ਲੰਘ ਗਿਆ, ਲੰਘ ਗਿਆ ਬੀਬੀ। ਕੁਝ ਨਹੀਂ ਕਰਨਾ, ਕੁਰਨਾ ਕੀ ਆ, ਮੈਂ ਵਿਹਲੀ ਹੋ ਕੇ ਬੈਠੀ ਆ। ਆ ਗਰਮੀ ਬੜੀ ਹੋਈ ਆ ਬਾਹਰ। ਆਹੋ, ਮੈਂ ਚੱਲ ਏਸੀ ਲਾ ਕੇ ਤੇ ਬਹਿਨੀ ਆ ਘੜੀ। ਹਾਂ, ਆਹ ਮੁੰਡਾ ਕਿੱਧਰ ਤੁਰਿਆ ਆਉਂਦਾ? ਆਹ ਇਹ ਕਿਹਨੂੰ ਨਾਲ ਲੈ ਕੇ ਆਉਣ ਡਿਆ? ਹੈਂ? ਸਤਿ ਸ੍ਰੀ ਅਕਾਲ ਭਾਜੀ। ਕੌਣ ਏ? ਚਰਨਜੀਤ ਘਰ ਜਾਣਾ? ਤੇ ਚਰਨਜੀਤ ਦਾ ਘਰ ਪੁੱਤ ਤੂੰ ਦੱਸ ਦੇਣਾ, ਉਹ ਲਾਲ ਗੇਟ ਗਲੀ ਦੇ ਐਂਡ ਤੇ ਜਿਹੜਾ ਗੇਟ ਹੈ ਲਾਲ, ਤੇ ਉਸ ਤੋਂ ਪਹਿਲਾਂ ਹਰਿਆ ਜਿਹਾ ਗੇਟ ਨਹੀਂ? ਆਹੋ, ਉਹ ਚਰਨਜੀਤ ਦਾ ਘਰ ਹੀ ਆ। ਆਹੋ, ਤੇ ਤੂੰ ਘਰ ਕਿਉਂ ਲੈ ਆਇਆ? ਚਲੋ ਤੇ ਕੋਈ ਨਹੀਂ। ਹੈਂ? ਅੱਛਾ, ਪੁੱਛਣਾ? ਕੀ ਪੁੱਛਣਾ ਭਾਈ? ਕਿਉਂ ਪੁੱਛਣਾ, ਕਾਹਦੇ ਵਾਸਤੇ ਸੀ? ਕੁੜੀ ਦਾ ਰਿਸ਼ਤਾ ਕਰਨਾ। ਅੱਛਾ, ਤੇ ਦੱਸ ਅਸੀਂ ਮਿਲੇ ਆ ਪੁੱਤ, ਲੜਾਈ ਹੋਊ ਮਹੱਲੇ 'ਚ ਐਵੇਂ, ਕਿਤੇ ਕੋਈ ਗੱਲ ਇੱਧਰ ਉੱਧਰ ਹੋ ਗਈ ਤੇ। ਭਾਜੀ ਨਹੀਂ, ਸਾਨੂੰ ਨਹੀਂ ਕਿਸੇ ਗੱਲ ਦਾ ਪਤਾ। ਅਸੀਂ ਇਦਾਂ ਦੇ ਥੋੜੀ ਦੱਸ ਵੀ ਇਹ ਹੈ ਦੱਸ। ਨਾ ਭਾਜੀ, ਤੁਸੀਂ ਪੁੱਛ ਕੇ ਹੀ ਕੀਤਾ ਹੋਊਗਾ ਕੁੜੀ ਦਾ ਰਿਸ਼ਤਾ, ਏਦਾਂ ਥੋੜੀ ਕਰਤਾ ਹੋਣਾ, ਦੱਸੋ। ਅੱਛਾ, ਹਾਂ, ਆਂਢ ਗੁਆਂਢ ਨੂੰ ਪਤਾ ਤੇ ਹੁੰਦਾ ਹੁੰਦਾ ਵਾ। ਚਲੋ ਚਲੋ, ਜੋ ਦੱਸਿਆ ਵਧੀਆ ਹੀ ਹੋਣਾ ਤੁਹਾਨੂੰ। ਸਰਕਾਰੀ ਨੌਕਰੀ? ਨੌਕਰੀ ਭਾਜੀ ਹੁਣ ਜੇ ਸਰਕਾਰੀ ਦੱਸੀ, ਸਰਕਾਰੀ ਹੋਊਗੀ। ਆਹੋ, ਉਹ ਗੁੱਡ। ਹਾਂ, ਚੁੱਪ ਕਰ ਜਾ ਤੂੰ, ਐਵੇਂ ਹੀ ਆਪਾਂ ਕੱਲ ਹੀ ਦੱਸਣਾ ਕਿਸੇ ਨੂੰ। ਹਾਂ, ਨਹੀਂ ਨਹੀਂ, ਇਹ ਤਾਂ ਐਵੇਂ ਕਹੀ ਜਾਂਦੀ ਵੀ ਸਰਕਾਰੀ ਆ। ਭਾਈ ਹੁਣ ਜੇ ਤੁਸੀਂ ਪੁੱਛਣ ਹੀ ਆ ਗਏ ਜੇ ਤੇ ਫਿਰ ਇਹ ਨਾ ਹੋਵੇ ਤੁਸੀਂ ਤੇ ਪੁੱਛ ਕੇ ਚੱਲ ਜਾਣਾ ਤੇ ਗਲੀ ਗਵਾਂਢ ਚ ਬਾਅਦ ਚ ਸਾਡੇ ਨਾਲ ਵੈਰ ਪੈ ਜੇ। ਹੈਂ, ਚੰਗੇ ਨਹੀਂ ਲੱਗੀਦਾ। ਆਹੋ, ਤੇ ਨੌਕਰੀ ਤੇ ਭਾਜੀ ਕਰਦਾ ਵਾ ਮੁੰਡਾ, ਕਰਦਾ ਵਾ, ਪਰ ਜਿਹੜੀ ਆ ਠੇਕੇ ਠੁਕੇ ਤੇ ਨਹੀਂ ਲੱਗੇ ਹੁੰਦੇ, ਆਹੋ, ਉਹੋ ਹੀ ਕਰਦਾ ਵਾ। ਸਰਕਾਰੀ ਸਰਕੂਰੀ ਨਹੀਂ ਹੈਗੀ। ਹਾਂ, ਐਵੇਂ ਧੀ ਦਾ ਮਸਲਾ ਭਾਜੀ, ਧੀ ਦਾ ਮਸਲਾ ਤੇ ਕੱਲ ਹੀ ਝੂਠ ਬੋਲੀ। ਹਾਂ, ਪਰ ਇਹ ਗੱਲ ਭਾਜੀ, ਜੇ ਮੈਂ ਤੁਹਾਨੂੰ ਇਹ ਗੱਲ ਦੱਸਤੀ ਹੈ ਨਾ, ਇਹ ਗੱਲ ਹੁਣ ਗਾਂਹ ਨਾ ਜਾਵੇ। ਆਹੋ, ਤੁਸੀਂ ਤੇ ਮੈਂ ਪਹਿਲਾਂ ਹੀ ਕਿਹਾ ਭਾਜੀ ਚੱਲ ਜਾਣਾ ਤੇ ਤੁਹਾਡੇ ਜੁੰਡੇ ਪੁੱਟੇ ਜਾਣੇ, ਵੈਰ ਪੈ ਜਾਣਾ, ਇੱਥੇ ਮਹੱਲੇ 'ਚ ਹੀ ਰਹਿਣਾ। ਹਾਂ, ਇਹ ਕੰਮ ਨਾ ਭਾਜੀ ਕਰਿਓ। ਧੀ ਵਾਲੇ ਜੇ, ਧੀ ਸਮਝ ਕੇ ਤੇ ਆਪਾਂ ਕਿਹਾ। ਲੈ, ਗੁੱਡੂ ਦੀ ਬੀਬੀ ਦਾ ਸਰਕਾਰੀ ਕੱਲ ਹੀ ਕਹਿ ਦਾਂ, ਜਦੋਂ ਸਰਕਾਰੀ ਅੜੀਏ ਹੈਗਾ ਹੀ ਨਹੀਂ, ਹੈਂ, ਤੇ ਫਿਰ ਐਵੇਂ ਨਹੀਂ ਨਾ, ਧੀ ਦਾ ਮਸਲਾ, ਨਾ ਨਾ, ਕੱਲ ਹੀ ਝੂਠ ਬੋਲਣਾ ਕਿਸੇ ਨੂੰ। ਹਾਂ, ਨਸ਼ਾ ਪਤਾ? ਭਾਜੀ, ਜੇ ਤੁਸੀਂ ਹੁਣ ਪੁੱਛਣ ਹੀ ਲੱਗੇ ਜੇ ਨਾ, ਤੇ ਬਹਿ ਜਾਓ ਫਿਰ। ਤੁਹਾਨੂੰ ਮੈਂ ਸਾਰੀਆਂ ਗੱਲਾਂ ਦੱਸਣੀ, ਪਰ ਮੇਰਾ ਨਾਂ ਨਾ ਆਵੇ। ਭਾਜੀ, ਨਸ਼ਾ ਪਤਾ ਵੇਖੋ, ਮੁਲਾਜ਼ਮ ਬੰਦਾ ਭਾਵੇਂ ਠੇਕੇ ਤੇ, ਤੇ ਭਾਵੇਂ ਸਰਕਾਰੀ ਤੇ ਭਾਵੇਂ ਪ੍ਰਾਈਵੇਟ, ਮੁਲਾਜ਼ਮ ਬੰਦਾ ਪੈਗ ਸ਼ੈਗ ਤੇ ਲਾਉਂਦਾ। ਆਹ ਆਹ, ਪਰਸੋਂ ਚੌਥ ਜੇ ਡਿੱਗਾ ਵੀ ਤੇ ਮੇਰੇ ਮੁੰਡੇ ਨੇ ਚੁੱਕ ਕੇ ਤੇ ਇਹਨੂੰ ਖੜਿਆ ਕੀਤਾ, ਭਾਵੇਂ ਉਹ ਮੇਰੇ ਨਾਲ ਨਹੀਂ ਬੋਲਦੀ, ਕਿਉਂਕਿ ਉਹਦੀ ਜਿਹੜੀ ਮਾਂ ਬੜੀ ਲੜਾਕੀ, ਕਿਸੇ ਨਾਲ ਮਹੱਲੇ 'ਚ ਨਹੀਂ ਉਹਦੀ ਬਣਦੀ। ਆਹੋ, ਸਾਰਿਆਂ ਨਾਲ ਜੁੰਡੋ ਜੁੰਡੀ ਹੁੰਦੀ ਆ, ਬਹੁਤ ਲੜਾਕੀ। ਵੱਡੀ ਨੂੰਹ ਦਾ ਤੇ ਭਾਜੀ ਉਹਨੇ ਜੀਣਾ ਹਰਾਮ ਕੀਤਾ। ਕੀ ਮਜਾਲ ਵੱਡੀ ਨੂੰਹ ਦੀ ਕਿਤੇ ਬਾਹਰ ਆ ਜੇ। ਨਾ ਨਾ ਭਾਜੀ, ਕਿਤੇ ਇਹ ਥੋੜਾ ਕਿ ਸਾਡੇ ਨਾਲ ਕਿਤੇ ਦੁੱਖ ਸੁੱਖ ਕਰ ਲੇ। ਨਾ, ਜੇ ਕਿਤੇ ਮੋੜ ਤੇ ਖਲੋ ਜਾਂਦੀ ਆ, ਕਿਤੇ ਉਹਦੀ ਗੁੱਤੋਂ ਘੁਮਾਉਂਦੀ ਉਹਨੂੰ ਫੜ ਕੇ। ਆਹੋ ਭਾਜੀ, ਉਹ ਤੇ ਕਿਤੇ ਨੂੰਹ ਜਿਹੜੀ ਆ ਨਾ, ਉਹ ਤੇ ਕਿਤੇ ਮੈਂ ਕਹਿੰਦੀ ਤੇ ਸਾਹ ਪੀਤੇ ਆ ਇਸ ਜਨਾਨੀ ਨੇ। ਹਾਂਜੀ, ਤੇ ਮੁੰਡਾ ਜਿਹੜਾ ਜੇ ਉਹ ਡਿੱਗਦਾ ਤੇ ਮੇਰੇ ਮੁੰਡੇ ਨੇ ਮਾਸਾ ਗਾਂਹ ਕਰ ਆਇਆ ਸੀ। ਮੈਂ ਇਹਨੂੰ ਕਿਹਾ ਤੂੰ ਅੰਦਰ ਨਹੀਂ ਕਰਨ ਜਾਣਾ। ਆਹ ਬੜੀ ਲੜਾਕੀ ਆ, ਕੀ ਤੇਰੇ ਨਾ ਕਿਤੇ ਗਲ ਪੈ ਜੇ। ਹਾਂਜੀ, ਹੁਣ ਜੇ ਤੁਸੀਂ ਮੇਰਾ ਮੂੰਹ ਖੁਲਾਇਆ ਮੈਂ ਤੁਹਾਨੂੰ ਦੱਸਤਾ। ਤੇ ਪਰ ਭਾਜੀ ਮੈਂ ਪਹਿਲਾਂ ਤੁਹਾਨੂੰ ਕਿਹਾ ਵੀ ਹਾਂ, ਉਹਦਾ ਮੁੰਡਾ ਚੰਗਾ, ਉਹਦਾ ਰਿਸ਼ਤਾ ਤੁਸੀਂ ਕਰਨਾ ਕਰ ਦਿਓ, ਮੁੰਡਾ ਚੰਗਾ ਆ, ਚੰਗਾ। ਬਾਕੀ ਤੁਹਾਨੂੰ ਪਤਾ ਆ ਵੀ ਫੀਮ ਫੂਮ ਭੁੱਕੀ ਭੱਕੀ ਇਹ ਤੇ ਛੋਟੇ ਮੋਟੇ ਜਿਹੇ ਹੀ ਇਹਨਾਂ ਵਾਸਤੇ ਨਸ਼ੇ ਆ ਹਨਾ। ਹਾਂ, ਤੇ ਬਾਕੀ ਚੰਗਾ ਭਾਜੀ। ਹਾਂ, ਸੱਚ ਨਹੀਂ ਦੱਸਣਾ, ਸੱਚ ਨਹੀਂ। ਤੂੰ ਚੁੱਪ ਕੀਤੀ ਰਹਿ। ਹਾਂਜੀ, ਤੇ ਲੜਾਕੀ ਤੇ ਬੜੀ, ਜੀਣਾ ਹਰਾਮ ਕੀਤਾ ਜੀ ਉਹਨੇ ਨੂੰਹ ਦਾ। ਆਹ, ਦੋ ਕੋਠੀਆਂ ਭਾਜੀ, ਉਹ ਹੀ ਜਿਹੜਾ ਹਰਿਆ ਜਿਹਾ ਗੇਟ ਨਾ, ਉਹ ਮੈਂ ਤੁਹਾਨੂੰ ਦੱਸਿਆ, ਉਹ ਘਰ ਜੇ ਤੇ ਦੋ ਮੁੰਡੇ ਜੇ ਤੇ ਦੋ ਹੀ ਕਮਰੇ ਜੇ। ਇੱਕ ਕਮਰਾ ਨਿੱਕੀ ਨੂੰਹ ਕੋ ਆਜੂ ਤੇ ਇੱਕ ਵੱਡੀ ਕੋ ਆਜੂ ਤੇ ਸੱਸ ਸਹੁਰੇ ਦਾ ਪਤਾ ਨਹੀਂ ਵੀ ਕਿੱਥੇ ਜਾਂਦਾ ਹੈ। ਦੋ ਦੋ ਕੋਠੀਆਂ ਕੋਈ, 4 ਕਿੱਲੇ ਮੁੰਡੇ ਨੂੰ ਕੱਲੇ ਨੂੰ ਆਉਂਦੇ। ਹਾਂ, ਭੈਣ ਜੀ, ਕਿੱਲਾ ਤੇ ਵੇਖੋ ਫਿਰ ਜਿੱਥੇ ਉਹ ਡੰਗਰ ਡੁੰਗਰ ਬੰਨ੍ਹਦੇ, ਮੈਨੂੰ ਲੱਗਦਾ ਉਹ ਕਿੱਲੇ ਉਹਨਾਂ ਨੇ ਗਿਣਾ ਤੇ ਜੇ ਤੁਹਾਨੂੰ। ਕਿੱਲਾ ਤੇ ਆਉਂਦਾ ਜੇ ਅੱਧਾ ਕੁ ਕਿੱਲਾ ਦੋਵਾਂ ਨੂੰ। ਆਹੋ, ਉਹ ਵੀ ਉਹਦੇ ਵਿੱਚ ਘਰ ਪਾ ਲਿਆ ਕੁਛ। ਹਾਂ, ਤੁਹਾਡੇ ਸਾਹਮਣੇ ਜੇ। ਤੇ ਬਾਕੀ ਜਿੰਨਾ ਡੰਗਰ ਬੰਨ੍ਹਦੇ ਉਹ ਕਿੱਲੇ ਕਿੱਲੇ ਗਿਣਾ ਤੇ ਹੋਣੇ ਭਾਜੀ। ਹਾਂਜੀ, ਪੈਲੀ ਪੂਲੀ ਨਹੀਂ ਜੇ ਹੈਗੀ। ਹਾਂ ਹਾਂ ਭਾਜੀ, ਲੜਾਕੀ ਪੂਰੀ। ਮੈਂ ਤੁਹਾਨੂੰ ਦੱਸਿਆ ਨੂੰਹ ਦਾ ਜੀਣਾ ਹਰਾਮ ਕੀਤਾ ਤੇ। ਮੁੰਡਾ ਚੰਗਾ ਉਹਦਾ, ਮੁੰਡਾ ਚੰਗਾ ਜੀ। ਆਹ ਰਿਸ਼ਤਾ ਤੁਸੀਂ ਕਰ ਦਿਓ, ਮੁੰਡਾ ਚੰਗਾ, ਮੁੰਡਾ ਥੋੜ੍ਹੀ ਮਾੜਾ। ਹਾਂ, ਕੱਲ੍ਹ ਨੂੰ ਚੱਲ ਸਾਡੇ ਘਰ, ਸਾਡੇ ਵੀ ਗਲੀ 'ਚ ਰੌਣਕ ਲੱਗ ਜੂਗੀ, ਹੈਂ, ਕਿਤੇ ਉਹ ਵੀ ਚੱਲ ਨੂੰਹ ਕਿਤੇ ਆਊਗੀ, ਹੈਂ। ਬਾਕੀ ਰੌਣਕ ਕਾਹਦੀ ਆ, ਜਿੱਦਾਂ ਵੱਡੀ ਨੂੰ ਨੀ ਵਿਚਾਰੀ ਨੂੰ ਵੇਖੀਦਾ, ਕਿਤੇ ਛੇਈ ਛਮਾਈ ਇੱਕ ਅੱਧੀ ਵਾਰ ਵੇਖ ਲਈਦਾ ਵੀ ਕੋਠੇ ਤੇ ਕੱਪੜੇ ਕੁਪੜੇ ਸੁੱਕਣੇ ਪਾਉਂਦੀ ਹੋਵੇ ਤੇ ਸਾਹਮਣੇ ਦੀਂਹਦੀ ਆ। ਹਾਂ, ਤਾਂ ਵਿਚਾਰੀ ਨਿਆਣੇ ਨੂੰ ਜਾਂ ਕਿਤੇ ਬਾਹਰ ਆ ਜਾਏ ਤੇ ਫੜਨ ਫੁੜਨ ਮਾੜਾ ਮੋਟਾ ਆ ਜਾਂਦੀ। ਉਹ ਵੀ ਸੱਸ ਜਿਹੜੀ ਪਰਸੋਂ ਚੌਥ ਜਿਹੇ ਨੂੰ ਪੈ ਗਈ, ਕਹਿੰਦੀ ਨਿਆਣਾ ਬਾਹਰ ਜਾਂਦਾ ਤੇ ਮੈਂ ਫੜਨ ਜਾਊਂ, ਤੂੰ ਨਹੀਂ ਜਾਣਾ। ਹਾਂ, ਹਾਂਜੀ ਭਾਜੀ। ਇਹ ਮੈਂ ਹੁਣ ਤੁਹਾਨੂੰ ਦੱਸਤਾ ਤੇ ਭਾਜੀ ਥੋੜ੍ਹਾ ਜਿਹਾ, ਹਾਂ, ਨਹੀਂ, ਚੰਗੇ ਨਹੀਂ ਜੇ ਲੱਗੀਦਾ। ਬੈਂਕ ਬੈਲੈਂਸ, ਭਾਜੀ, ਜੇ ਬੈਂਕ ਬੈਲੈਂਸ ਇਹਨਾਂ ਦੇ ਹੁੰਦਾ 20-25 ਲੱਖ ਜਿਹੜਾ ਦੱਸਿਆ, ਤੇ ਭਾਜੀ ਫਿਰ ਦੋ ਕਮਰਿਆਂ 'ਚ ਹੀ ਰਹਿੰਦੇ। ਤੁਸੀਂ ਆਪ ਸਿਆਣੇ ਜੇ। ਬਾਕੀ ਭਾਜੀ ਤੁਹਾਨੂੰ ਹੁਣ ਕੀ ਦੱਸਣਾ, ਹੁਣ ਤੁਸੀਂ ਆਪ ਸਿਆਣੇ ਜੇ। ਬਾਕੀ ਮੁੰਡਾ ਚੰਗਾ, ਹਾਂ, ਰਿਸ਼ਤਾ ਕਰ ਦਿਓ। ਹਾਂ, ਮੁੰਡਾ ਮਾੜਾ ਨਹੀਂ। ਕਮਾਈ ਕਰਕੇ ਖਵਾਊਗਾ ਕੁੜੀ ਨੂੰ, ਕਮਾਈ ਵਾਲਾ। ਹਾਂ, ਰੁਪਈਆ 14-15 ਹਜ਼ਾਰ ਲੈਂਦਾ। 50,000? ਨਹੀਂ ਨਹੀਂ ਭਾਜੀ, 50-50 ਹਜ਼ਾਰ ਨਹੀਂ ਲੈਂਦਾ। ਤੁਹਾਨੂੰ ਵੀ ਪਤਾ ਠੇਕੇ ਤੇ ਬੰਦੇ ਲੱਗੇ ਤੇ ਕਿੰਨੇ ਕਿਤੇ, ਹਨਾ। ਹਾਂਜੀ, ਨਹੀਂ। ਮੇਰਾ ਤੇ ਭਾਜੀ ਸੁੱਖ ਨਾਲ ਮੁੰਡੇ ਨੂੰ 10 ਕਿੱਲੇ ਪੈਲੀ ਦੇ ਆਉਂਦੇ ਆ ਤੇ ਆਹ ਸਾਰੀ ਕੋਠੀ ਇਹਦੀ, ਕੱਲਾ ਕੱਲਾ ਮੇਰਾ ਪੁੱਤ। ਨਾ ਨਾ ਭਾਜੀ, ਅਸੀਂ ਤੇ ਕੋਈ ਪੜ੍ਹੀ ਲਿਖੀ ਕੁੜੀ ਵੇਖਾਂ। ਅੱਛਾ, ਪੜ੍ਹੀ ਲਿਖੀ ਹੈ ਤੇ ਮੈਂ ਸੋਚ ਕੇ ਦੱਸੂਗੀ ਭਾਜੀ। ਨਹੀਂ, ਓਦਾਂ ਵੈਸੇ ਨਾ ਆਪਾਂ ਉੱਚਾ ਹੀ ਖਾਨਦਾਨ ਕੋਈ ਵੇਖਣਾ। ਅੱਛਾ ਅੱਛਾ, ਉੱਚਾ ਹੀ ਖਾਨਦਾਨ ਤੁਹਾਡਾ। ਚਲੋ ਕੋਈ ਨਹੀਂ ਭਾਜੀ, ਉਹ ਗੱਲ ਬਾਅਦ ਚ ਕਰਾਂਗੇ, ਚੰਗੇ ਨਹੀਂ ਲੱਗੀਦਾ। ਤੇ ਹੁਣ ਭਾਜੀ ਤੁਸੀਂ ਉੱਧਰ ਚਲੇ ਜੇ?
ਅੱਛਾ, ਉਧਰ ਨਹੀਂ ਜਾਣਾ, ਮੁੜ ਚਲੇ ਕਿਉਂ? ਨਹੀਂ ਨਹੀਂ ਭਾਜੀ, ਇਦਾਂ ਦੀ ਨਹੀਂ ਕੋਈ ਗੱਲ, ਤੁਸੀਂ ਕਰ ਦੋ, ਕਰ ਦੋ ਰਿਸ਼ਤਾ, ਮੁੰਡਾ ਤੇ ਚੰਗਾ, ਮੁੰਡਾ ਚੰਗਾ, ਕਰ ਦੋ। ਭਾਜੀ, ਜੇ ਹੁਣ ਤੁਸੀਂ ਇੱਥੋਂ ਮੁੜੇ ਤੇ ਜੇ ਕਿਸੇ ਨੇ ਵੇਖਿਆ ਤੇ ਕਿਸੇ ਨੇ ਕਿਤੇ ਤੁਹਾਨੂੰ ਮੁੰਡਿਆ ਲੈ ਤੇ ਇਹਨਾਂ ਨੂੰ ਆਇਆ ਭਾਜੀ ਉਹਨਾਂ ਨੂੰ ਕਿਸੇ ਨੇ ਵੇਖਿਆ ਤੇ ਨਹੀਂ ਆਪਣੇ ਅੰਦਰ ਵੜ ਜਾ। ਆਹੋ ਪੁੱਤ, ਲੜਾਈ ਹੋ ਜੂ, ਕਿੱਡੀ ਛੱਟਣ ਜਨਾਨੀ, ਤੈਨੂੰ ਪਤਾ ਉਹ ਤੇ ਕਿਤੇ ਜੁੰਡੇ ਪੁੱਟ ਦਿੰਦੀ ਫੜ ਕੇ, ਤੇ ਫਿਰ ਤੈਨੂੰ ਪਤਾ ਮੈਂ ਤੇ ਲਿਹਾਜ਼ ਨਹੀਂ ਨਾ ਕਰਨਾ, ਮੈਂ ਭਾਵੇਂ ਨਹੀਂ ਕਿਸੇ ਨਾਲ ਲੜਦੀ, ਹਾਂ ਨਾ ਮੈਂ ਕਦੀ ਕਿਸੇ ਦੀ ਗੱਲ ਇੱਧਰ ਉੱਧਰ ਕਰਦੀ, ਪਰ ਪੁੱਤ ਜੇ ਮੇਰੇ ਘਰ ਨੂੰ ਕੋਈ ਪਊ ਤੇ ਮੈਂ ਤੇ ਫਿਰ ਪੈਣਾ ਹੀ ਆ ਨਾ। ਨਾ ਨਾ ਭਾਜੀ, ਰੱਬ ਕੋ ਡਰਦੇ, ਨਾ ਭਾਜੀ ਨਾ, ਅਸੀਂ ਨਹੀਂ ਕਿਸੇ ਦੀ ਗੱਲ ਕਰਦੇ ਇੱਧਰ ਉੱਧਰ, ਨਾ। ਹਾਂ, ਧਿਆਨ ਨਾਲ ਮੁੰਡਿਆ। ਭਾਜੀ ਚਾਹ ਚੂ ਨਹੀਂ ਤੇ ਧਿਆਨ ਨਾਲ ਮੁੰਡਿਆ, ਫਿਰ ਵੇਖ ਲਾ ਬਾਹਰ ਨਹੀਂ ਕਿਤੇ ਹੈਗੀ। ਆਹੋ, ਜਦੋਂ ਗਲੀ 'ਚ ਕੋਈ ਨਾ ਹੋਊ ਉਦੋਂ ਭਾਜੀ ਉਹਨਾਂ ਨੂੰ ਭੇਜੀ। ਹਾਂ, ਮੈਂ ਤਾਂ ਕਹਿੰਦੀ ਭਾਜੀ ਚਾਹ ਬਣਾਉਣੀ ਆ। ਹਾਂ, ਇਹ ਤੈਨੂੰ ਬਹੁਤਾ ਹੇਜ ਮਾਰਦਾ ਵਾ, 30 ਵਾਲੇ ਆ, ਦੱਸ ਤੇ ਮੈਂ ਸੱਚ ਨਹੀਂ ਦੱਸਣਾ। ਕੋਈ ਭਾਨੀ ਭੂਨੀ ਨਹੀਂ, ਇਹਨੂੰ ਭਾਨੀ ਮਾਰਨਾ ਨਹੀਂ ਕਹਿੰਦੇ। ਚੰਗੇ ਕੀ, ਪਰਸੋਂ ਤੇ ਜੇ ਮੇਰੇ ਨਾਲ ਲੜਨ ਡਈ, ਜਿਹੜਾ ਮੇਰੇ ਨਾਲ ਲੜੂ ਨਾ, ਉਹਦਾ ਨਤੀਜਾ ਹੀ ਆ ਹੈ। ਮੇਰੇ ਨਾਲ ਲੜ ਕੇ ਤੇ ਮੁੰਡੇ ਦੇ ਰਿਸ਼ਤੇ ਭਾਲਦੀ, ਇਹ ਕਿੱਦਾਂ ਹੋ ਜੂ ਫਿਰ? ਇਹਨੂੰ ਨਹੀਂ ਪਤਾ ਫਰੰਟ ਤੇ ਮੇਰਾ ਘਰ, ਪਹਿਲੇ ਨੰਬਰ ਤੇ ਮੇਰਾ ਘਰ ਆਉਂਦਾ ਹੈ, ਜਿੰਨੇ ਆਉਣਾ ਮੈਨੂੰ ਪੁੱਛਣਾ। ਨਹੀਂ ਕੋਈ ਨਹੀਂ ਭਾਨੀ ਭੂਨੀ, ਐ ਭਾਨੀ ਲੱਭਦੀ ਐ ਇੱਥੇ। ਮੈਂ ਕਿਹੜਾ ਝੂਠ ਬੋਲਿਆ? ਚੱਲ, ਪੰਜ ਛੇ ਝੂਠ ਬੋਲੇ, ਇੱਕ ਤੇ ਮੈਂ ਸੱਚ ਹੀ ਬੋਲਿਆ ਵੀ ਘਰ ਇੱਕੋ ਹੀ ਹੈ ਇਹਨਾਂ ਦਾ। ਲਿਆ ਵਾ? ਮੈਨੂੰ ਨਹੀਂ ਪਰ ਪਤਾ ਲੈ ਲੋ ਇਹਦਾ, ਮੈਨੂੰ ਨਹੀਂ ਪਤਾ ਫਿਰ ਲੈ ਲੋ ਇਹਦਾ, ਮੈਂ ਤੇ ਆਪਣੇ ਵੱਲੋਂ ਸੱਚ ਹੀ ਬੋਲਿਆ। ਹਾਂ, ਤੈਨੂੰ ਪਤਾ ਹੋਊ, ਤੈਨੂੰ ਪਤਾ ਮੈਂ ਕਿਹੜੀਆਂ ਸੂਹਾਂ ਲੈਨੀ ਗਲੀ 'ਚ, ਆਪਾਂ ਨੂੰ ਆਦਤ ਹੀ ਨਹੀਂ ਇੱਧਰ ਦੀ ਉੱਧਰ ਗੱਲ ਕਰਨ ਦੀ ਤੇ।